ਲੋਕ ਪਤਾ ਨਹੀਂ ਕਿਆ ਕੀ ਚਾਹੁੰਦੇ ਨੇ ਸਾਡੇ ਜਿਹੇ ਗੁਲਾਮਾਂ ਤੋਂ।
Hello, hello.
ਫਰਮਾਇਸ਼ਾਂ ਨੇ, ਮੈਂ ਤੇ ਆਪਣੀ ਮਰਜ਼ੀ ਦਾ, ਮੈਂ ਮਰਜ਼ੀ ਨਾਲ ਗਾਣਾ ਹੀ ਛੱਡ ਦਿੱਤਾ। ਮੈਂ ਮਰਜ਼ੀ ਨਾਲ ਗਾਉਂਦਾ ਹੀ ਨਹੀਂ। ਜੋ ਕੋਈ ਫਰਮਾਇਸ਼ਾਂ ਕਹੇ, ਜਿਹੜੀਆਂ ਮੇਰੇ ਕੋਲ ਲਿਖੀਆਂ ਚੀਜ਼ਾਂ ਹੁੰਦੀਆਂ ਸੀ, ਮੈਂ ਮੈਟਰ ਬਹਿ ਕੇ ਘਰ ਛੱਡ ਦਿੱਤਾ। ਜੋ ਲੋਕਾਂ ਨੇ ਕਿਹਾ ਉਹ ਸੁਣਾਉਣਾ ਆਉਂਦਾ ਹੋਇਆ ਤੇ ਸੁਣਾ ਦੇਣਾ, ਜੇ ਨਹੀਂ ਆਇਆ ਤੇ ਹੱਥ ਜੋੜ ਦੇਣੇ। ਤੇ ਫਿਰ ਵੀ ਲੋਕੀ ਕਹਿੰਦੇ ਨੇ ਇਹ ਆਹ ਚੀਜ਼ਾਂ ਗਾਉਂਦਾ, ਇਹ ਕਰਦਾ, ਉਹ ਕਰਦਾ। ਅਸਲੀ ਦੁਨੀਆ ਦਾ ਹੁਣ ਪਤਾ ਲੱਗਾ, ਮੇਰੀ ਚਾਲੀ ਤੋਂ ਪੰਜਾਹ ਸਾਲ ਦੀ ਉਮਰ ਹੋ ਗਈ ਹੈ, ਕਿ ਐਵੇਂ ਨਹੀਂ ਬੜੇ ਬੜੇ ਫੱਕਰਾਂ ਨੇ ਦੁਨੀਆ ਤੋਂ ਤੌਬਾ ਕਰਤੀ। ਜਾ ਯਾਰ, ਐਵੇਂ ਥੋੜੀ ਜੰਗਲਾਂ 'ਚ ਚਲੇ ਗਏ ਨੇ। ਅਸੀਂ ਸੋਚਦੇ ਇੱਕ ਵਾਰੀ ਅਸੀਂ ਗਏ ਤੇ ਪਹਾੜਾਂ 'ਚ ਜਦੋਂ ਗੱਡੀ ਜਾਵੇ ਨਾ, ਤੇ ਨਾਲ ਮੇਰੇ ਬੱਚੇ ਜਦੋਂ ਪਰੇਸ਼ਾਨ ਹੋ ਗਏ, ਕਹਿੰਦੇ ਯਾਰ ਸਾਰੇ ਬਾਬੇ ਪਹਾੜਾਂ 'ਚ ਕਿਉਂ ਆ ਗਏ? ਮੈਨੂੰ ਹੁਣ ਪਤਾ ਲੱਗਾ ਕਿ ਦੁਨੀਆ ਨੂੰ ਕਿਉਂ ਛੱਡ ਕੇ ਪਹਾੜਾਂ 'ਚ ਚਲੇ ਗਏ ਸੀ।
ਵਾਹ ਜੀ, ਕਿਆ ਬਾਤ।
ਇਸੇ ਕਰਕੇ ਹੀ ਉਹ ਦੁਨੀਆ ਤੋਂ ਦੂਰ ਕਿਉਂ ਰਹਿਣ ਲੱਗ ਗਏ ਸੀ ਕਿ ਯਾਰ ਇੱਕ ਕਿਸੇ ਦੀ ਸੁੱਖ ਨਾ ਪੂਰੀ ਹੋਵੇ। ਬਾਬੇ ਤਪ ਕਰਦੇ ਨੇ, ਬੰਦਗੀ ਕਰਦੇ ਨੇ, ਕਿਹਨਾਂ ਵਾਸਤੇ? ਸਾਧ ਸੰਗਤਾਂ ਵਾਸਤੇ। ਉਹ ਕੋਈ ਆਇਆ ਤਾਂ ਕਹਿੰਦਾ ਕਿ ਬਾਬਾ ਜੀ ਆਹ ਕੰਮ ਨੌਕਰੀ ਲੱਗ ਜਾਏਗਾ। ਬਾਬਾ ਕਹਿੰਦਾ ਤੇਰਾ ਬੱਚਾ ਨੌਕਰੀ ਲੱਗ ਜਾਏਗਾ, ਤੇ ਲੱਗ ਗਿਆ। ਬੜੀ ਫਕੀਰ ਨੇ ਦੁਆ ਕੀਤੀ, ਬੜੀ ਬੰਦਗੀ ਕੀਤੀ, ਆਪਣੇ ਯਾਰ ਨੂੰ ਰਾਜ਼ੀ ਕਰਕੇ ਤੇ ਉਹਦਾ ਕੰਮ ਠੀਕ ਕੀਤਾ। ਤੇ ਬਾਬੇ ਦੇ ਆਪਣੇ ਵੀ ਤੇ ਬੱਚੇ ਐਸੇ ਨੇ, ਉਹ ਆਪਣੇ ਨੂੰ ਵੀ ਲਾ ਸਕਦਾ ਸੀ। ਉਹ ਕਹਿੰਦਾ ਛੱਡ ਯਾਰ, ਲੋਕਾਂ ਵੱਲ ਬਾਅਦ ਚ ਵੇਖਾਂਗੇ, ਪਹਿਲਾਂ ਆਪਣਾ ਸਾਰੀਏ। ਇੱਕ ਬਾਬਾ ਅੰਮ੍ਰਿਤਸਰ ਦਾ, ਉਹਦੇ ਕਹਿਣ ਤੇ ਕੋਈ ਲੱਗਾ ਤੇ ਕਹਿੰਦਾ ਬਾਬਾ ਇੱਕ ਨਹੀਂ, ਇਹ ਸਾਰੇ ਕੰਮ ਹੋ ਗਏ ਨੇ, ਇੱਕ ਕੰਮ ਨਹੀਂ ਹੋਇਆ। ਕਹਿੰਦਾ ਤੇਰੇ ਪੰਜ ਸੱਤ ਨੌਕਰੀਆਂ ਤੇ ਲੱਗ ਗਏ ਨੇ, ਤੇ ਜੇ ਇੱਕ ਨਹੀਂ ਲੱਗਾ ਤੇ ਕਿਹੜੀ ਗੱਲ ਹੈ? ਕੋਈ ਸ਼ਾਇਦ ਕਿਸਮਤ ਦੇ ਵਿੱਚ ਨਹੀਂ ਹੋਣਾ ਜਾਂ ਕੀ ਹੈ। ਨਹੀਂ ਨਹੀਂ ਬਾਬਾ ਜੀ ਨਾਲ ਨਾਰਾਜ਼ਗੀ। ਕਹਿੰਦਾ ਬਾਬਾ ਕਹਿੰਦਾ ਮੇਰੇ ਤਿੰਨ ਮੁੰਡੇ ਨੇ, ਕੋਈ ਮਿਹਨਤ ਕਰਦਾ, ਕੋਈ ਮਜ਼ਦੂਰੀ ਕਰਦਾ, ਤੇ ਜੇ ਇੰਨੀ ਜੇ ਮੈਂ ਆਪਣੇ ਲਈ ਤਪ ਕਰਕੇ ਬੰਦਗੀ ਕਰਨੀ ਹੁੰਦੀ ਤੇ ਪਹਿਲਾਂ ਇਹਨਾਂ ਨੂੰ ਬਣਾਉਂਦਾ, ਕੋਈ ਕੋਈ ਬਿਜਲੀ ਬੋਰਡ 'ਚ ਹੁੰਦਾ, ਕੋਈ ਇੰਸਪੈਕਟਰ ਹੁੰਦਾ, ਕੋਈ ਮੰਤਰੀ ਹੁੰਦਾ। ਨਹੀਂ ਨਹੀਂ, ਫਕੀਰ ਬੰਦਗੀ ਕਰਦਾ ਕਿਹਨਾਂ ਲਈ? ਸਾਧ ਸੰਗਤਾਂ ਲਈ। ਤੇ ਸਾਧ ਸੰਗਤਾਂ ਜਦੋਂ ਕਹਿ ਦਿੰਦੀਆਂ ਨੇ ਨਾ ਕਿ ਬਾਬਾ ਜੀ ਅਜੇ ਗੱਲ ਨਹੀਂ ਬਣੀ, ਇਸ ਕਰਕੇ ਮੈਂ ਸਾਧ ਸੰਗਤਾਂ ਨੂੰ, ਦੁਨੀਆ ਨੂੰ, ਕੁਝ ਲੋਕ ਹੁੰਦੇ ਨੇ, ਕੁਝ ਲੋਕ ਹੁੰਦੇ ਨੇ, ਜ਼ਿਆਦਾ ਨਹੀਂ ਹੁੰਦੇ, ਕੁਝ ਕੁ ਹੁੰਦੇ ਨੇ, ਪਰ ਜਿਹਨੇ ਜੋ ਬੀਜਣਾ ਵੱਢਣਾ ਉਹੀ ਆ, ਉਹੋ ਹੀ ਵੱਢਣਾ ਵਾ। ਕਿਤੇ ਮਤ ਭੁਲੇਖੇ 'ਚ ਰਵੇ। ਇਹ ਸਾਨੂੰ ਗਾਣਿਆਂ ਦੇ ਨਾਂ ਦਾ ਥੋੜੀ ਮਿਲਦਾ ਆ, ਮੈਨੂੰ ਕਿਤੇ ਗਾਉਣ ਦੇ ਨਾਂ ਦਾ ਥੋੜੀ ਮਿਲਦਾ। ਉਹ ਜਿਹੜੇ ਪਿੱਛੇ ਬਾਲ ਬੱਚੇ ਹੁੰਦੇ ਨੇ ਨਾ, ਕਈ ਵਾਰੀ ਉਹਨਾਂ ਦੀ ਕਿਸਮਤ ਦਾ ਵੀ ਮਿਲਦਾ।